ਸਵਾਗਤ ਹੈ ਤੁਹਾਡਾ ਸਾਡੇ YouTube channel Rangla Punjab ਤੇ। ਅੱਜ ਆਪਾਂ ਤੁਹਾਡੇ ਨਾਲ ਫਿਰ ਤੋਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀ ਕਹਾਣੀ ਕਿ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਉਹਦਾ ਫਲ ਹੈ ਜਿਹੜਾ ਸਾਨੂੰ ਜ਼ਰੂਰ ਮਿਲਦਾ ਹੈ। ਕਿਸੇ ਭੁੱਖੇ ਦੇ ਢਿੱਡ ਵਿੱਚ ਰੋਟੀ ਜਦੋਂ ਪੈ ਜਾਂਦੀ ਹੈ ਨਾ, ਤਾਂ ਬੜੀਆਂ ਹੀ ਦੁਆਵਾਂ ਸਾਨੂੰ ਦਿੰਦਾ ਹੈ। ਇਹੋ ਜਿਹੀ ਕਹਾਣੀ ਲੈ ਕੇ ਅੱਜ ਅਸੀਂ ਤੁਹਾਡੇ ਰੂਬਰੂ ਹੋਏ ਹਾਂ। ਪਿੱਛੇ ਆਪਾਂ ਇਹ ਵਿਸ਼ਾ ਬਣਾ ਚੁੱਕੇ ਹਾਂ, ਕਹਿੰਦੇ ਕਿ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤੇ ਉਹਦਾ ਫਲ ਹੈ ਜਿਹੜਾ ਸਾਨੂੰ ਜ਼ਰੂਰ ਮਿਲਦਾ ਹੈ, ਕਿਉਂਕਿ ਇਹ ਨਹੀਂ ਕਿ ਉਹਦਾ ਫਲ ਸਾਨੂੰ ਅਗਲੇ ਜਨਮ ਵਿੱਚ ਮਿਲੇਗਾ, ਉਹਦਾ ਫਲ ਹੈ ਜਿਹੜਾ ਸਾਨੂੰ ਉਸੇ ਵਕਤ ਵੀ ਮਿਲ ਜਾਂਦਾ ਹੈ। ਜ਼ਰੂਰੀ ਨਹੀਂ ਕਿ ਉਹਦਾ ਫਲ ਲੈਣ ਦੇ ਲਈ ਸਾਨੂੰ ਆਉਣ ਵਾਲੇ ਜਨਮ ਦਾ ਫਿਰ ਇੰਤਜ਼ਾਰ ਕਰਨਾ ਪਏਗਾ, ਇਹ ਕੁਝ ਜ਼ਰੂਰੀ ਨਹੀਂ ਹੁੰਦਾ। ਕਹਿੰਦੇ ਇੱਕ ਪਿੰਡ ਦੇ ਵਿੱਚ ਮਾਂ ਪੁੱਤ ਦੋਵੇਂ ਰਹਿੰਦੇ ਸੀ। ਬੱਚਾ ਬਹੁਤ ਛੋਟਾ ਸੀ, ਉਹਦੇ ਪਿਓ ਦੀ ਮੌਤ ਹੋ ਜਾਂਦੀ ਏ। ਉਹਦੀ ਮਾਂ ਹੈ ਜਿਹੜੀ, ਉਹ ਆਪਣੇ ਪੁੱਤ ਨੂੰ ਪਾਲਦੀ ਪੋਸਦੀ ਏ, ਉਹਦੀ ਸਾਂਭ ਸੰਭਾਲ ਕਰਦੀ ਏ। ਲੋਕਾਂ ਦੇ ਘਰਾਂ ਵਿੱਚ, ਖੇਤਾਂ ਵਿੱਚ ਜਾ ਕੇ ਮਿਹਨਤ ਮਜ਼ਦੂਰੀ ਕਰਕੇ ਤੇ ਫਿਰ ਆਪਣਾ ਤੇ ਆਪਣੇ ਨਿਆਣੇ ਦਾ ਢਿੱਡ ਭਰਦੀ ਏ। ਪਰ ਆਪਣੇ ਬੱਚੇ ਨੂੰ ਸੰਸਕਾਰ ਬਹੁਤ ਚੰਗੇ ਦਿੰਦੀ ਏ, ਜਿੰਨੀ ਵੀ ਮੱਤ ਹੋ ਸਕੇ ਉਹ ਚੰਗੀ ਹੀ ਦਿੰਦੀ ਏ। ਕੋਈ ਵੀ ਬੱਚਾ ਜੇ ਕਿਧਰੇ ਕੋਈ ਗਲਤ ਗੱਲ ਕਰਦਾ ਤੇ ਉਹਦੀ ਮਾਂ ਜ਼ਰੂਰ ਉਹਨੂੰ ਟੋਕਦੀ, ਚੰਗੇ ਸੰਸਕਾਰ ਦਿੰਦੀ। ਇਸੇ ਤਰ੍ਹਾਂ ਕਹਿੰਦੇ ਸਮਾਂ ਗੁਜ਼ਰਦਾ ਜਾਂਦਾ ਏ, ਬੱਚਾ ਕੁਝ ਵੱਡਾ ਹੁੰਦਾ ਏ, ਮਾਂ ਉਸਨੂੰ ਪਿੰਡ ਦੇ ਵਿਦਿਆਲੇ ਦੇ ਵਿੱਚ, ਵਿੱਦਿਅਕ ਅਦਾਰਾ ਕੋਈ, ਉੱਥੇ ਉਹ ਪੜ੍ਹਨ ਦੇ ਲਈ ਭੇਜਣ ਲੱਗ ਜਾਂਦੀ ਕਿ ਬੱਚੇ ਨੂੰ ਜਿਹੜੀ ਸਿੱਖਿਆ ਹੈ ਉਹ ਵੀ ਜ਼ਰੂਰੀ ਸੀ। ਤਾਂ ਕਹਿੰਦੇ ਬੱਚਾ ਜਿਹੜਾ ਆਪਣੇ ਵਿਦਿਆਲੇ ਦੇ ਵਿੱਚ ਪੜ੍ਹਨ ਦੇ ਲਈ ਵੀ ਜਾਂਦਾ ਹੈ, ਹੋਰਨਾਂ ਬੱਚਿਆਂ ਦੇ ਨਾਲ ਉਹ ਪੜ੍ਹਾਈ ਦੇ ਵਿੱਚ ਵੀ ਅੱਵਲ ਰਹਿੰਦਾ ਹੈ। ਕਹਿੰਦੇ ਸਮਾਂ ਗੁਜ਼ਰਦਾ ਜਾਂਦਾ ਹੈ, ਹੁਣ ਬੱਚਾ ਵੱਡਾ ਹੋ ਜਾਂਦਾ ਹੈ। ਜਿੰਨੀ ਕੁ ਉਹਨਾਂ ਦੇ ਕੋਲ ਪੂੰਜੀ ਹੈਗੀ ਸੀ, ਗੁੰਜਾਇਸ਼ ਹੈਗੀ ਸੀ, ਉਸ ਹਿਸਾਬ ਨਾਲ ਮਾਂ ਆਪਣੇ ਪੁੱਤ ਨੂੰ ਪੜ੍ਹਾ ਲਿਖਾ ਲੈਂਦੀ। ਪਰ ਹੁਣ ਜਿਹੜੀ ਮਾਂ ਹੈ ਉਹਦੇ ਤੋਂ ਕੋਈ ਬਹੁਤਾ ਜ਼ਿਆਦਾ ਕੰਮ ਨਹੀਂ ਹੁੰਦਾ, ਮਿਹਨਤ ਮਜ਼ਦੂਰੀ ਨਹੀਂ ਹੁੰਦੀ, ਤੇ ਉਹ ਆਪਣੇ ਪੁੱਤ ਨੂੰ ਆਖਦੀ ਹੈ ਕਿ ਹੁਣ ਵੇਲਾ ਆ ਗਿਆ ਹੈ ਕਿ ਤੂੰ ਮਿਹਨਤ ਮਜ਼ਦੂਰੀ ਕਰੇਂ, ਆਪਣਾ ਖੁਦ ਦਾ ਢਿੱਡ ਤੇ ਮੇਰਾ ਵੀ ਭਰਨਾ ਪਏਗਾ, ਕਿਉਂਕਿ ਉਸਦੀ ਮਾਂ ਹੈ ਜਿਹੜੀ ਉਹ ਕੁਝ ਬਿਮਾਰ ਰਹਿਣ ਲੱਗ ਜਾਂਦੀ, ਉਹਦੇ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ। ਤੇ ਬੱਚੇ ਦੇ ਸੰਸਕਾਰ ਬਹੁਤ ਚੰਗੇ ਸੀ, ਸਿੱਖਿਆ ਬਹੁਤ ਚੰਗੀ ਸੀ ਮਾਂ ਦੀ, ਤਾਂ ਬੱਚਾ ਝੱਟ ਹੀ ਮੰਨ ਜਾਂਦਾ ਹੈ। ਛੋਟੀ ਉਮਰੇ ਹੀ ਬੱਚਾ ਹੈ ਜਿਹੜਾ ਉਹ ਮਿਹਨਤ ਮਜ਼ਦੂਰੀ ਕਰਨ ਲੱਗ ਜਾਂਦਾ ਹੈ ਤੇ ਆਪਣੀ ਮਾਂ ਨੂੰ ਬਾਹਰ ਕਿਤੇ ਵੀ ਘਰ ਤੋਂ ਕੰਮ ਕਰਨ ਦੇ ਲਈ ਨਹੀਂ ਜਾਣ ਦਿੰਦਾ। ਇਸੇ ਤਰ੍ਹਾਂ ਕਹਿੰਦੇ ਸਮਾਂ ਗੁਜ਼ਰਦਾ ਜਾਂਦਾ, ਹੁਣ ਮਾਂ ਹੈ ਜਿਹੜੀ ਮੰਜੇ ਤੇ ਪੈ ਜਾਂਦੀ। ਜਦ ਮਾਂ ਮੰਜੇ ਤੇ ਪੈ ਜਾਂਦੀ ਏ ਤਾਂ ਲੜਕਾ ਸੋਚਦਾ ਏ ਕਿ ਜੇਕਰ ਮੇਰੇ ਕੋਲ ਕੋਈ ਚਾਰ ਪੈਸੇ ਵੱਧ ਹੋਣ ਤਾਂ ਮੈਂ ਆਪਣੀ ਮਾਂ ਦਾ ਇਲਾਜ ਕਿਸੇ ਚੰਗੇ ਵੈਦ ਹਕੀਮ ਦੇ ਕੋਲ ਕਰਵਾ ਸਕਾਂ, ਪਰ ਅਫਸੋਸ ਕਿ ਮੇਰੇ ਕੋਲ ਕੋਈ ਬਹੁਤੇ ਜ਼ਿਆਦਾ ਪੈਸੇ ਨਹੀਂ ਹੈਗੇ।
ਕਹਿੰਦੇ ਇਸੇ ਤਰ੍ਹਾਂ ਫਿਰ ਕੀ ਹੈ ਕਿ ਲੜਕਾ ਸੋਚਦਾ ਹੈ ਕਿ ਮੈਂ ਕਿਸੇ ਕੋਲ ਪੈਸੇ ਉਧਾਰ ਲੈ ਲਵਾਂ ਜਾਂ ਮੈਂ ਵੱਧ ਮਿਹਨਤ ਕਰਾਂ, ਪਰ ਉਸਦੀ ਮਾਂ ਕਹਿੰਦੀ ਹੈ ਕਿ ਨਹੀਂ ਪੁੱਤ, ਕਿਸੇ ਤੋਂ ਉਧਾਰ ਪੈਸੇ ਨਾ ਲਈਂ, ਨਹੀਂ ਤਾਂ ਉਹਦੇ ਬਦਲੇ ਤੇਰੇ ਗਲ ਦੇ ਵਿੱਚ ਫਾਹੀ ਪੈ ਜਾਵੇਗੀ, ਉਹ ਤੈਨੂੰ ਸਦਾ ਦੇ ਵਾਸਤੇ ਗੁਲਾਮ ਬਣਾ ਲਵੇਗਾ। ਤੇ ਜੇ ਤੂੰ ਵੱਧ ਮਿਹਨਤ ਕਰੇਂਗਾ ਛੋਟੀ ਉਮਰੇ ਹੀ, ਤੂੰ ਫਿਰ ਇਹ ਜਿਹੜਾ ਥੱਕ ਜਾਇਆ ਕਰੇਂਗਾ, ਤੂੰ ਬਹੁਤੀ ਜ਼ਿਆਦਾ ਮਿਹਨਤ ਨਹੀਂ ਕਰ ਸਕਦਾ ਗਾ। ਚਲੋ, ਬੱਚਾ ਇਸੇ ਤਰ੍ਹਾਂ ਮਿਹਨਤ ਮਜ਼ਦੂਰੀ ਦੇ ਲਈ ਜਾਂਦਾ ਹੈ। ਅੱਗੇ ਤਾਂ ਇਹਦੀ ਮਾਂ ਰੋਟੀ ਟੁੱਕ ਘਰ ਬਣਾ ਲਿਆ ਕਰਦੀ ਸੀ, ਪਰ ਕਹਿੰਦੇ ਹੁਣ ਮਾਂ ਮੰਜੇ ਤੇ ਪੈ ਗਈ, ਉਹਦੇ ਤੋਂ ਰੋਟੀ ਟੁੱਕ ਜਿਹੜਾ ਨਹੀਂ ਬਣਾਇਆ ਜਾਂਦਾ। ਤੇ ਲੜਕਾ ਜਿਹੜਾ ਥੱਕਿਆ ਟੁੱਟਿਆ ਆਉਂਦਾ ਕਿ ਰੋਟੀ ਇਹਦੇ ਤੋਂ ਵੀ ਨਹੀਂ ਬਣਾਈ ਜਾਂਦੀ, ਕਈ ਵਾਰ ਭੁੱਖੇ ਢਿੱਡ ਵੀ ਸੌਣਾ ਪੈਂਦਾ। ਪਰ ਹੁਣ ਕੀ ਹੈ ਕਿ ਮਾਂ ਆਖਦੀ ਹੈ ਕਿ ਨਹੀਂ ਪੁੱਤ, ਤੂੰ ਬਾਹਰੋਂ ਹੀ ਕੁਝ ਖਾਣ ਦੇ ਲਈ ਲੈ ਆਇਆ ਕਰ, ਤੂੰ ਆਪਣਾ ਢਿੱਡ ਵੀ ਭਰ ਲਿਆ ਕਰ ਤੇ ਮੇਰਾ ਵੀ ਢਿੱਡ ਭਰ ਜਾਇਆ ਕਰੂ। ਤਾਂ ਲੜਕਾ ਆਖਦਾ ਹੈ ਕਿ ਠੀਕ ਆ। ਹੁਣ ਕੀ ਹੈ ਕਿ ਉਹ ਜਿੱਥੋਂ ਕੰਮ ਤੋਂ ਕਰਕੇ ਆਉਂਦਾ ਜਾਂ ਸ਼ਹਿਰ ਜਾਂਦਾ ਜਾਂ ਬਾਜ਼ਾਰ, ਜਿੱਥੇ ਵੀ ਕੰਮ ਕਰਦਾ, ਉਹ ਵਾਪਸ ਘਰ ਆਉਣ ਲੱਗਿਆ ਰੋਟੀ ਜਿਹੜੀ ਪੱਕੀ ਪਕਾਈ ਉੱਥੋਂ ਘਰ ਲੈ ਆਉਂਦਾ। ਕਹਿੰਦੇ ਕਿ ਮਾਂ ਵੀ ਢਿੱਡ ਭਰ ਕੇ ਰੋਟੀ ਖਾ ਲੈਂਦੀ ਤੇ ਪੁੱਤ ਵੀ ਖਾ ਲੈਂਦਾ। ਦਿਨ ਗੁਜ਼ਰਦੇ ਜਾਂਦੇ ਆ। ਹੁਣ ਮਾਂ ਹੈ ਜਿਹੜੀ, ਉਹਦੀ ਭੁੱਖ ਘਟਦੀ ਜਾਂਦੀ ਹੈ, ਮੰਜੇ ਤੇ ਉਹ ਬਿਲਕੁਲ ਪੈ ਜਾਂਦੀ। ਮਾਂ ਇੱਕ ਰੋਟੀ ਖਾਂਦੀ ਹੈ ਤੇ ਪੁੱਤ ਸੋਚਦਾ ਹੈ ਕਿ ਕਿਉਂ ਨਾ ਮੈਂ ਵੀ ਇੱਕ ਰੋਟੀ ਖਾਇਆ ਕਰਾਂ, ਕੁਝ ਪੈਸੇ ਜਮ੍ਹਾਂ ਕਰ ਲਵਾਂ ਜਿਹਦੇ ਨਾਲ ਆਪਣੀ ਮਾਂ ਦਾ ਇਲਾਜ ਕਰਵਾ ਸਕਾਂ। ਤਾਂ ਕਹਿੰਦੇ ਉਹ ਆਪਣੀ ਮਾਂ ਦੇ ਲਈ ਇੱਕ ਰੋਟੀ ਲੈ ਆਉਂਦਾ ਤੇ ਇੱਕ ਰੋਟੀ ਆਪਣੇ ਲਈ ਲੈ ਆਉਂਦਾ। ਮਾਂ ਆਖਦੀ ਕਿ ਪੁੱਤ, ਮੈਂ ਤਾਂ ਇੱਕ ਰੋਟੀ ਤਾਂ ਖਾਂਦੀ ਹਾਂ ਕਿ ਹੁਣ ਮੇਰੀ ਜ਼ਰੂਰਤ ਹੀ ਇੱਕ ਰੋਟੀ, ਕਿ ਭੁੱਖ ਨਹੀਂ ਬਹੁਤੀ ਲੱਗਦੀ ਕਿਉਂਕਿ ਮੈਂ ਮੰਜੇ ਤੇ ਪਈ ਹੁੰਦੀ ਹਾਂ, ਪਰ ਤੂੰ ਇੱਕ ਰੋਟੀ ਕਿਉਂ ਖਾਂਦਾ ਹੈ? ਤਾਂ ਆਪਣੀ ਮਾਂ ਨੂੰ ਝੂਠ ਬੋਲ ਦਿੰਦਾ ਕਿ ਨਹੀਂ ਮਾਂ, ਮੈਂ ਉੱਥੇ ਖਾ ਆਉਂਦਾ, ਇਹ ਤਾਂ ਬਸ ਮੈਂ ਤਾਂ ਲਿਆਉਂਦਾ ਕਿ ਆਪਾਂ ਦੋਵੇਂ ਮਾਂ ਪੁੱਤ ਇਕੱਠੇ ਬੈਠ ਕੇ ਰੋਟੀ ਖਾਈਏ, ਆਪਣਾ ਪਿਆਰ ਜਿਹੜਾ ਹੋਰ ਵੱਧਦਾ ਜਾਵੇ। ਮਾਂ ਮੰਨ ਜਾਂਦੀ ਹੈ। ਕਹਿੰਦੇ ਅੱਜ ਕੀ ਹੈ ਕਿ ਜਦੋਂ ਵਾਪਸ ਘਰ ਆਉਣ ਲੱਗਦਾ ਹੈ ਤਾਂ ਕਹਿੰਦੇ ਬਾਜ਼ਾਰ ਦੇ ਵਿੱਚ ਨਾ ਇੱਕ ਬਜ਼ੁਰਗ ਬੰਦਾ, ਦੇਖਣ ਨੂੰ ਉਹ ਭੁੱਖਾ ਪਿਆਸਾ ਬਹੁਤ ਦਿਨਾਂ ਤੋਂ ਹੋਵੇਗਾ, ਇੰਜ ਜਾਪ ਰਿਹਾ। ਕਹਿੰਦਾ ਹੇਠਾਂ ਤੱਪੜੀ ਵਿਛਾ ਕੇ ਤੇ ਬੈਠਾ ਹੋਇਆ ਹੈ, ਮੰਗ ਰਿਹਾ ਹੈ ਕਿ ਮੈਂ ਭੁੱਖਾ। ਲੋਕ ਕੋਲੋਂ ਦੀ ਲੰਘ ਰਹੇ ਨੇ, ਕੋਈ ਵੀ ਉਸ ਨੂੰ ਕੁਝ ਵੀ ਖਾਣ ਦੇ ਲਈ ਜਾਂ ਉਹਨੂੰ ਕੋਈ ਪੈਸਾ ਧੇਲਾ ਨਹੀਂ ਦੇ ਰਿਹਾ। ਕਹਿੰਦੇ ਇਹ ਲੜਕਾ ਜਦੋਂ ਕੋਲੋਂ ਦੀ ਗੁਜ਼ਰਨ ਲੱਗਿਆ, ਲੰਘਣ ਲੱਗਿਆ, ਤਾਂ ਸੋਚਦਾ ਹੈ ਕਿ ਇਹਨੂੰ ਭੁੱਖ ਲੱਗੀ। ਤਾਂ ਉਹਦੇ ਕੋਲ ਹੋਰ ਤਾਂ ਕੁਝ ਹੈ ਨਹੀਂ ਸੀ, ਉਹ ਇੱਕ ਰੋਟੀ ਉਸ ਬਜ਼ੁਰਗ ਬੰਦੇ ਨੂੰ ਦਿੰਦਾ ਹੈ ਤੇ ਕਹਿੰਦਾ ਕਿ ਆਹ ਲਓ ਬਜ਼ੁਰਗੋ, ਤੁਸੀਂ ਕਾਫੀ ਭੁੱਖੇ ਪਿਆਸੇ ਲੱਗਦੇ ਹੋ, ਇੰਜ ਕਰੋ ਕਿ ਆਹ ਰੋਟੀ ਖਾ ਲਓ ਤੇ ਤੁਹਾਡਾ ਢਿੱਡ ਭਰ ਜਾਏਗਾ। ਕਹਿੰਦੇ ਉਹ ਬਜ਼ੁਰਗ ਹੈ ਜਿਹੜਾ ਇੱਕ ਰੋਟੀ ਖਾਂਦਾ ਹੈ, ਬੜੀਆਂ ਹੀ ਦੁਆਵਾਂ ਦਿੰਦਾ ਹੈ। ਪਰ ਇਸ ਨੌਜਵਾਨ ਲੜਕੇ ਨੂੰ ਲੱਗਿਆ ਕਿ ਇਹ ਹਾਲੇ ਵੀ ਭੁੱਖਾ ਹੈ। ਉਹ ਕੀ ਕਰਦਾ ਹੈ ਕਿ ਦੂਜੀ ਰੋਟੀ ਜਿਹੜੀ ਆਪਣੇ ਝੋਲੇ ਵਿੱਚੋਂ ਕੱਢਦਾ ਹੈ, ਤਾਂ ਫਿਰ ਉਸ ਬਜ਼ੁਰਗ ਵੱਲ ਵਧਾਉਂਦਾ ਹੈ। ਪਰ ਕਹਿੰਦੇ ਉਹ ਬਜ਼ੁਰਗ ਆਖਦਾ ਹੈ ਕਿ ਨਹੀਂ, ਇਹ ਰੋਟੀ ਤੂੰ ਜਿਹਦੇ ਵਾਸਤੇ ਘਰ ਲੈ ਕੇ ਚੱਲਿਆ ਹੈ, ਤੂੰ ਉਹਨੂੰ ਖਵਾ ਦੇ। ਤੇ ਹੈਰਾਨ ਹੋ ਜਾਂਦਾ ਹੈ।
ਨਾਲ ਹੀ ਬਜ਼ੁਰਗ ਫਿਰ ਆਖ ਦਿੰਦਾ ਹੈ ਕਿ ਹੋ ਸਕਦਾ ਤੂੰ ਆਪਣੀ ਮਾਂ ਵਾਸਤੇ ਲੈ ਕੇ ਚੱਲਿਆ ਹੋਵੇਂ, ਘਰ ਭੁੱਖੀ ਪਿਆਸੀ ਹੋਵੇਗੀ, ਰੋਟੀ ਉਹਨੂੰ ਖਵਾ ਦੇ। ਹੈਰਾਨ ਹੋ ਜਾਂਦਾ ਹੈ ਕਿ ਇਹਨੂੰ ਕਿੰਜ ਪਤਾ ਹੈ ਕਿ ਮੇਰੀ ਮਾਂ ਘਰ ਹੋਊਗੀ। ਪਰ ਕਹਿੰਦੇ ਕਿ ਲੜਕਾ ਬਹੁਤਾ ਜ਼ਿਆਦਾ ਬੋਲਦਾ ਨਹੀਂ ਸੀ ਤੇ ਬੜਾ ਹੀ ਜ਼ਿਆਦਾ ਸਬਰ ਤੇ ਸੰਤੋਖ ਵਾਲਾ ਸੀ। ਕਹਿੰਦੇ ਉਹ ਬਜ਼ੁਰਗ ਹੈ ਜਿਹੜਾ ਰੋਟੀ ਖਾ ਕੇ ਆਪਣੇ ਰਸਤੇ ਤੁਰ ਜਾਂਦਾ ਹੈ ਤੇ ਕਹਿੰਦੇ ਲੜਕਾ ਹੈ ਜਿਹੜਾ ਆਪਣੇ ਘਰ ਨੂੰ ਜਾਂਦਾ ਹੈ। ਘਰ ਪਹੁੰਚ ਕੇ ਆਪਣੀ ਮਾਂ ਨੂੰ ਰੋਟੀ ਦਿੰਦਾ ਹੈ, ਮਾਂ ਰੋਟੀ ਖਾ ਲੈਂਦੀ ਹੈ ਤੇ ਫਿਰ ਉਹ ਪੁੱਛਦੀ ਕਿ ਅੱਜ ਤੂੰ ਮੇਰੇ ਨਾਲ ਬੈਠ ਕੇ ਰੋਟੀ ਕਿਉਂ ਨਹੀਂ ਖਾਧੀ? ਤੇ ਕਹਿੰਦਾ ਕਿ ਨਹੀਂ ਮਾਂ, ਮੈਂ ਰਸਤੇ ਵਿੱਚ ਹੀ ਖਾ ਆਇਆ ਸੀ ਤੇ ਹੁਣ ਮੈਨੂੰ ਭੁੱਖ ਨਹੀਂ ਹੈਗੀ ਤੇ ਮੈਂ ਪਾਣੀ ਪੀ ਲਿਆ। ਮਾਂ ਮੰਨ ਜਾਂਦੀ ਹੈ, ਦੋਵੇਂ ਜਾਣੇ ਸੌਂ ਜਾਂਦੇ। ਇਸੇ ਤਰ੍ਹਾਂ ਦਿਨ ਗੁਜ਼ਰਦੇ ਆ ਤੇ ਕੀ ਹੈ ਕਿ ਮਾਂ ਦੀ ਹਾਲਤ ਹੈ ਜਿਹੜੀ ਹੋਰ ਵਿਗੜਦੀ ਜਾਂਦੀ। ਲੜਕਾ ਸੋਚਦਾ ਹੈ ਕਿ ਕਿਉਂ ਨਾ ਆਪਣੀ ਮਾਂ ਦੇ ਇਲਾਜ ਲਈ ਹੁਣ ਮੈਂ ਕੋਈ ਹੱਥ ਪੈਰ ਹੋਰ ਮਾਰਾਂ ਜਾਂ ਪੈਸੇ ਉਧਾਰ ਲਵਾਂ ਜਾਂ ਮਿਹਨਤ ਹੋਰ ਕਰਾਂ। ਮਿਹਨਤ ਕਿੰਨੀ ਕੁ ਕਰ ਸਕਦਾ ਸੀ, ਕਿਉਂਕਿ ਵਾਪਸ ਆਖਰਕਾਰ ਆਪਣੀ ਮਾਂ ਦੇ ਕੋਲ ਰਾਤ ਨੂੰ ਉਹਨੂੰ ਘਰ ਤਾਂ ਆਉਣਾ ਹੀ ਪੈਣਾ ਸੀ। ਸਿਰਫ ਦਿਨ ਵੇਲੇ ਜਿਹੜੀ ਮਿਹਨਤ ਕਰਦਾ, ਉਹਦੇ ਨਾਲ ਕੋਈ ਥੋੜ੍ਹੀ ਬਹੁਤੀ ਦਵਾਈ ਦਾਰੂ ਜਿਹੜਾ ਮਾਂ ਦਾ ਇਲਾਜ ਕਰਵਾ ਸਕਦਾ ਸੀ, ਦੋਵਾਂ ਮਾਂ ਪੁੱਤਾਂ ਦਾ ਢਿੱਡ ਭਰ ਸਕਦਾ ਸੀ। ਅੱਜ ਉਹ ਸੋਚਦਾ ਹੈ ਕਿ ਕਿਉਂ ਨਾ ਕਿਸੇ ਤੋਂ ਮੈਂ ਪੈਸੇ ਉਧਾਰ ਲੈ ਲਵਾਂ ਤੇ ਉਹਦੇ ਬਦਲੇ ਵਿੱਚ ਉਹਦੇ ਨਾਲ ਕੋਈ ਥੋੜ੍ਹਾ ਬਹੁਤਾ ਕੰਮ ਕਰਵਾ ਦਿਆ ਕਰਾਂਗਾ। ਕੁਝ ਸਮਾਂ ਹੋਰ ਮੈਂ ਲੇਟ ਚਲਿਆ ਜਾਵਾਂ ਕਰਾਂਗਾ ਘਰ, ਜਾਂ ਮੈਂ ਸਮੇਂ ਤੋਂ ਪਹਿਲਾਂ ਆ ਜਾਇਆ ਕਰਾਂਗਾ ਜਿਸ ਬੰਦੇ ਤੋਂ ਮੈਂ ਪੈਸੇ ਉਧਾਰ ਲਵਾਂਗਾ। ਉਹ ਬਾਜ਼ਾਰ ਦੇ ਵਿੱਚ ਜਾਂਦਾ ਹੈ, ਸ਼ਹਿਰ 'ਚ ਜਾਂਦਾ ਹੈ, ਅਨੇਕਾਂ ਹੀ ਬੰਦਿਆਂ ਤੋਂ, ਦੁਕਾਨਦਾਰਾਂ ਤੋਂ ਕੰਮ ਪੁੱਛਦਾ ਹੈ, ਕੰਮ ਦੀ ਭਾਲ ਦੇ ਲਈ, ਪਰ ਕੋਈ ਵੀ ਉਹਨੂੰ ਕੰਮ ਤੇ ਨਹੀਂ ਰੱਖਦਾ। ਕਹਿੰਦੇ ਆਖਰਕਾਰ ਇੱਕ ਰਾਸ਼ਨ ਵਾਲੇ, ਜਿਹਨੂੰ ਦੁਕਾਨ ਕਹਿ ਸਕਦੇ ਹੋ, ਉੱਥੇ ਕਰਿਆਨੇ ਦੀ ਦੁਕਾਨ ਤੇ ਪਹੁੰਚਦਾ ਹੈ। ਤਾਂ ਉਹਨੂੰ ਕਹਿੰਦਾ ਹੈ ਕਿ ਮੈਂ ਤੇਰੇ ਨਾਲ ਕੰਮ ਕਰਵਾ ਦਿਆਂਗਾ ਤੇ ਮੇਰੀ ਮਾਂ ਹੈ ਜਿਹੜੀ, ਸਾਰੀ ਗੱਲਬਾਤ ਦੱਸਦਾ ਹੈ, ਉਹਦੇ ਇਲਾਜ ਦੇ ਲਈ ਮੇਰੇ ਕੋਲ ਪੈਸੇ ਨਹੀਂ ਹੈਗੇ, ਜੇਕਰ ਤੁਸੀਂ ਮੈਨੂੰ ਕੁਝ ਪੈਸੇ ਉਧਾਰ ਦੇ ਦਿਓ। ਤਾਂ ਕਹਿੰਦੇ ਦੁਕਾਨਦਾਰ ਜਿਹੜਾ ਬੜਾ ਹੀ ਧੋਖੇਬਾਜ਼ ਸੀ, ਉਹ ਠੱਗ ਸੀ। ਤਾਂ ਉਹ ਆਖਦਾ ਹੈ ਕਿ ਠੀਕ ਆ, ਮੈਂ ਤੈਨੂੰ ਪੈਸੇ ਦੇ ਦਿਆਂਗਾ। ਇਹ ਲੜਕਾ ਝੱਟ ਹੀ ਜਦੋਂ ਮੰਨ ਜਾਂਦਾ ਨਾ, ਇਹਨੂੰ ਕਾਹਲੀ ਪੈ ਜਾਂਦੀ। ਤਾਂ ਉਹ ਦੁਕਾਨਦਾਰ ਹੈ ਜਿਹੜਾ ਕਾਗਜ਼ ਦੇ ਉੱਤੇ ਲਿਖ ਲਿਆਉਂਦਾ ਹੈ ਕਿ ਮੈਂ ਤੈਨੂੰ 1000 ਰੁਪਈਆ ਦੇਣ ਲੱਗਾ ਤੇ ਉਹਦੇ ਬਦਲੇ ਵਿੱਚ ਤੂੰ ਮੇਰੇ ਕੋਲ ਸਾਰੀ ਉਮਰ ਕੰਮ ਕਰੇਗਾ। ਪਰ ਕਹਿੰਦੇ ਲੜਕਾ ਜਿਹੜਾ ਮਾਂ ਦੀ ਮਮਤਾ ਦੇ ਵਿੱਚ ਬੱਝਿਆ ਸੀ, ਮੋਹ ਦੇ ਬੰਧਨ ਵਿੱਚ ਬੱਝਿਆ ਸੀ, ਇਹਨੇ ਉਸ ਕਾਗਜ਼ ਨੂੰ ਪੜ੍ਹਿਆ ਹੀ ਨਹੀਂ, ਕਿਉਂਕਿ ਇਹਨੇ ਸਿਰਫ 100 ਰੁਪਈਆ ਹੀ ਮੰਗਿਆ ਸੀ। ਉਹਨੇ ਲਿਖ 1000 ਲਿਆ ਤੇ ਇਹਨੇ ਕਹਿਤਾ ਕਿ ਇੱਕ ਸਾਲ ਦੇ ਲਈ ਮੈਂ ਤੇਰੇ ਕੋਲ ਕੰਮ ਕਰਾਂਗਾ, ਤੇ ਉਹਨੇ ਲਿਖਿਆ ਕਿ ਸਾਰੀ ਉਮਰ ਤੂੰ ਮੇਰੇ ਨਾਲ ਕੰਮ ਕਰੇਗਾ, ਮੇਰੀ ਦੁਕਾਨ ਤੇ ਕੰਮ ਕਰੇਗਾ, ਮੇਰਾ ਗੁਲਾਮ ਬਣੇਗਾ ਸਾਰੀ ਉਮਰ ਦੇ ਲਈ। ਕਹਿੰਦੇ ਮਾਂ ਦੀ ਜਿਹੜੀ ਮਮਤਾ ਹੈ ਨਾ, ਜਿਹੜਾ ਮੋਹ ਸੀ, ਉਹਦੀਆਂ ਅੱਖਾਂ ਤੇ ਪੱਟੀ ਬੱਝੀ ਹੋਈ ਸੀ। ਇਹਨੇ ਉਸ ਕਾਗਜ਼ ਨੂੰ ਪੜ੍ਹਿਆ ਨਹੀਂ, ਝੱਟ ਪੱਟ ਇਹਨੇ ਦਸਤਖਤ ਕਰ ਦਿੱਤੇ, ਪੈਸੇ ਲੈ ਕੇ ਭੱਜਿਆ ਅੱਜ ਘਰ ਨੂੰ ਆਇਆ। ਘਰ ਆਇਆ ਏ ਤਾਂ ਆਵਾਜ਼ਾਂ ਮਾਰਦਾ ਹੈ ਮਾਂ ਨੂੰ।
ਕਿ ਮੈਂ ਤੇਰੇ ਇਲਾਜ ਦੇ ਲਈ ਪੈਸੇ ਲੈ ਆਇਆ। ਪਰ ਕੀ ਹੁੰਦਾ ਏ ਕਿ ਮਾਂ ਅੱਗੋਂ ਆਵਾਜ਼ ਨਹੀਂ ਦਿੰਦੀ। ਦੋ ਚਾਰ ਆਵਾਜ਼ਾਂ ਜਦੋਂ ਲਗਾਉਂਦਾ ਏ, ਮਾਂ ਬੋਲਦੀ ਨਹੀਂ, ਤਾਂ ਝੱਟ ਆਪਣੀ ਝੁੱਗੀ ਉਸ ਝੌਂਪੜੀ ਦੇ ਅੰਦਰ ਜਦ ਦਾਖਲ ਹੁੰਦਾ ਤੇ ਕੀ ਤੱਕਦਾ ਏ ਕਿ ਮਾਂ ਤਾਂ ਮਰ ਚੁੱਕੀ ਏ। ਉੱਚੀ ਉੱਚੀ ਧਾਹਾਂ ਮਾਰਦਾ ਰੋਂਦਾ ਏ, ਆਂਢ ਗੁਆਂਢ ਇਕੱਠਾ ਹੋ ਜਾਂਦਾ ਏ ਤੇ ਕਹਿੰਦਾ ਕਿ ਮੇਰੀ ਮਾਂ ਮਰ ਗਈ। ਦੱਸਦਾ ਏ ਕਿ ਮੈਂ ਤਾਂ ਪੈਸੇ ਲੈ ਕੇ ਆਇਆ ਸੀ ਅੱਜ ਕਿ ਮਾਂ ਦਾ ਕਿਸੇ ਚੰਗੇ ਵੈਦ, ਕਿਸੇ ਚੰਗੇ ਹਕੀਮ ਦੇ ਕੋਲ ਇਲਾਜ ਕਰਵਾਵਾਂਗਾ, ਪਰ ਕਹਿੰਦੇ ਆ ਕਿ ਮਾਂ ਮੁੱਕ ਗਈ। ਇਹ ਕੀ ਕਰਦਾ ਕਿ ਉਹਨਾਂ ਪੈਸਿਆਂ ਦੇ ਨਾਲ ਆਪਣੀ ਮਾਂ ਦਾ ਕਫਨ ਖਰੀਦਦਾ ਹੈ ਤੇ ਅੰਤਮ ਰਸਮਾਂ ਜਿਹੜੀਆਂ ਉਹ ਕਰ ਲੈਂਦਾ ਹੈ। ਕਾਫੀ ਦਿਨ ਇਹ ਘਰੇ ਰਹਿੰਦਾ ਹੈ, ਕਿਉਂਕਿ ਮਾਂ ਦੇ ਜਾਣ ਤੋਂ ਬਾਅਦ ਇਹਨੂੰ ਡੂੰਘਾ ਸਦਮਾ ਲੱਗਦਾ ਹੈ, ਸੱਟ ਵੱਜਦੀ ਹੈ। ਕਾਫੀ ਦਿਨ ਇਹ ਘਰ ਤੋਂ ਬਾਹਰ ਨਹੀਂ ਜਾਂਦਾ। ਕਾਫੀ ਦਿਨਾਂ ਬਾਅਦ ਸੋਚਦਾ ਹੈ ਕਿ ਹੁਣ ਭੁੱਖੇ ਪੇਟ ਤਾਂ ਬੈਠਿਆ ਵੀ ਨਹੀਂ ਜਾਣਾ ਤੇ ਢਿੱਡ ਭਰਨ ਦੇ ਲਈ ਰੋਟੀ ਕਮਾਉਣੀ ਪੈਣੀ ਹੈ। ਤਾਂ ਕਹਿੰਦੇ ਫਿਰ ਇਹ ਮਿਹਨਤ ਮਜ਼ਦੂਰੀ ਦੇ ਲਈ ਤੇ ਉਸੇ ਹੀ ਬਾਜ਼ਾਰ ਨੂੰ ਜਾਂਦਾ ਹੈ ਕਿ ਜਾਂਦਾ ਹਾਂ ਕਿ ਜਿੱਥੇ ਮੈਂ ਕੰਮ ਕਰਨਾ ਸੀਗਾ, ਕਿਉਂਕਿ ਇਮਾਨਦਾਰ ਬੰਦਾ ਸੀਗਾ, ਸਬਰ ਸੰਤੋਖੀ ਬੰਦਾ ਸੀ। ਇਹ ਹਲੇ ਉੱਥੇ ਪਹੁੰਚਿਆ ਹੀ ਨਹੀਂ ਹੁੰਦਾ ਤੇ ਦੂਰੋਂ ਹੀ ਉਹ ਦੁਕਾਨਦਾਰ ਦੇਖ ਕੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ ਕਿ ਤੂੰ ਮੇਰੇ ਪੈਸੇ ਲੈ ਕੇ ਕਿੱਧਰ ਭੱਜ ਗਿਆ ਸੀ? ਮੇਰੇ ਕੋਲ ਤੂੰ ਸਾਰੀ ਜ਼ਿੰਦਗੀ ਕੰਮ ਕਰਨ ਦਾ ਵਾਅਦਾ ਕਰਕੇ ਤੇ ਪੈਸੇ ਲੈ ਗਿਆ ਤੂੰ 1000 ਰੁਪਈਆ, ਪਰ ਤੂੰ ਵਾਪਸ ਨਹੀਂ ਆਇਆ ਗਾ। ਕਹਿੰਦੇ ਜਿਉਂ ਹੀ ਇਹਦੇ ਕੰਨਾਂ ਵਿੱਚ ਇਹ ਆਵਾਜ਼ ਪੈਂਦੀ ਕਿ ਮੈਂ ਤਾਂ 100 ਰੁਪਈਆ, ਇੱਕ ਸਾਲ ਦਾ ਵਕਫਾ ਸੀ ਕਿ ਜਿਹੜਾ ਇਹਦੇ ਕੋਲ ਕੰਮ ਕਰਨਾ ਹੈ, ਪਰ ਇਹ ਬੋਲ ਕੀ ਰਿਹਾ ਹੈ? ਤਾਂ ਕਹਿੰਦੇ ਕਿ ਉਸ ਵਕਤ ਤਾਂ ਇਹਦੇ ਕੋਲ ਕੋਈ ਗਵਾਹ ਨਹੀਂ ਹੈਗਾ ਸੀ, ਕਿਸੇ ਨੂੰ ਨਾਲ ਹੋਰ ਤਾਂ ਲੈ ਕੇ ਨਹੀਂ ਆਇਆ ਸੀ। ਉਹਨੇ ਜੋ ਵੀ ਕਾਗਜ਼ ਤੇ ਲਿਖ ਲਿਆ, ਇਹਨੇ ਸਾਈਨ ਕਰ ਦਿੱਤੇ। ਭੀੜ ਇਕੱਠੀ ਹੋ ਜਾਂਦੀ ਹੈ ਜਦ ਬਾਜ਼ਾਰ ਦੇ ਵਿੱਚ ਰੌਲਾ ਪੈਂਦਾ ਹੈ, ਤਾਂ ਕਹਿੰਦੇ ਲੜਕਾ ਜਿਹੜਾ ਇਹ ਸੋਚਦਾ ਹੈ ਕਿ ਤਾਂ ਮੈਨੂੰ ਇੱਥੇ ਮਾਰ ਮੁਕਾਉਣਗੇ, ਮੇਰੀ ਕੁੱਟ ਮਾਰ ਕਰਨਗੇ, ਕਿਉਂਕਿ ਉਹ ਦੁਕਾਨਦਾਰ ਰੌਲਾ ਪਾਉਂਦਾ ਹੈ ਕਿ ਇੱਥੇ ਰਾਜ ਮਹਿਲ ਤੱਕ, ਰਾਜੇ ਦੇ ਦਰਬਾਰ ਤੱਕ ਤੇਰੀ ਜਿਹੜੀ ਸ਼ਿਕਾਇਤ ਕੀਤੀ ਜਾਵੇਗੀ ਤੇ ਉਹ ਤੈਨੂੰ ਫੜ ਕੇ ਲੈ ਜਾਣਗੇ, ਤੈਨੂੰ ਜੇਲ੍ਹ ਦੇ ਵਿੱਚ ਸੱਟ ਦਿੱਤਾ ਜਾਵੇਗਾ। ਲੜਕਾ ਸੋਚਦਾ ਹੈ ਕਿ ਮੈਂ ਬਿਨਾਂ ਕਸੂਰ ਤੋਂ, ਕਿਉਂਕਿ ਉਹ ਕਾਗਜ਼ ਜਿਹੜਾ ਸਾਰਿਆਂ ਨੂੰ ਦਿਖਾਉਂਦਾ ਹੈ ਕਿ ਆਹ ਦੇਖੋ, ਇਹਨੇ ਦਸਤਖਤ ਕੀਤੇ ਆ, ਤਾਂ ਉਹ ਸੋਚਦਾ ਹੈ ਕਿ ਉਸ ਵਕਤ ਤਾਂ ਮੈਂ ਮਾਂ ਦੀ ਮਮਤਾ ਦੇ ਕਾਰਨ ਇਹਨਾਂ ਅੱਖਰਾਂ ਨੂੰ ਪੜ੍ਹ ਹੀ ਨਹੀਂ ਸਕਿਆ। ਪਰ ਕੀ ਹੁੰਦਾ ਹੈ ਕਿ ਉਹ ਚੁੱਪ ਕਰ ਜਾਂਦਾ, ਉਹਦੇ ਕੋਲ ਕੋਈ ਹੋਰ ਸਬੂਤ ਨਹੀਂ ਹੈਗਾ ਸੀਗਾ। ਕਹਿੰਦੇ ਲੜਕਾ ਸੋਚਦਾ ਹੈ ਕਿ ਕਿਉਂ ਨਾ ਮੈਂ ਇੱਥੋਂ ਭੱਜ ਜਾਵਾਂ ਹੁਣ। ਤਾਂ ਕਹਿੰਦੇ ਲੜਕਾ ਹੈ ਜਿਹੜਾ, ਜਿਹੜੀ ਚਾਦਰ ਦੀ ਬੁੱਕਲ ਮਾਰੀ ਸੀ, ਉਹਨੂੰ ਵਗਾ ਕੇ ਮਾਰਦਾ, ਤਾਂ ਕਹਿੰਦੇ ਉੱਥੋਂ ਭੱਜ ਜਾਂਦਾ ਹੈ। ਭੱਜਦਿਆਂ ਭੱਜਦਿਆਂ ਸ਼ਹਿਰ ਤੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਇਹ ਜੰਗਲੀ ਏਰੀਏ ਵੱਲ, ਕਿਸੇ ਜੰਗਲ ਦੇ ਵਿੱਚ ਜਾ ਦਾਖਲ ਹੁੰਦਾ ਹੈ। ਜਦ ਉੱਥੇ ਪਹੁੰਚਦਾ ਹੈ, ਕਹਿੰਦੇ ਪਹੁੰਚਦਿਆਂ ਤੱਕ ਕਈਆਂ ਦਰਖਤਾਂ ਦੇ ਨਾਲ ਲੜ ਕੇ ਇਹਦੇ ਕੱਪੜੇ ਵੀ ਪਾੜ ਜਾਂਦੇ ਆ, ਪਿੰਡੇ ਵਿੱਚੋਂ ਖੂਨ ਨਿਕਲਦਾ ਹੈ, ਤਾਂ ਥੱਕ ਜਾਂਦਾ, ਸ਼ਾਮਾਂ ਪੈ ਜਾਂਦੀਆਂ ਨੇ, ਤਾਂ ਕਹਿੰਦੇ ਕਿਸੇ ਦਰਖਤ ਦੇ ਥੱਲੇ ਹੀ ਸੌਂ ਜਾਂਦਾ ਹੈ। ਕੁਝ ਹੀ ਦੇਰ ਬਾਅਦ ਉੱਥੇ ਆਰਾਮ ਕਰਨ ਤੋਂ ਬਾਅਦ ਇਹਦੀ ਅੱਖ ਖੁੱਲ੍ਹਦੀ ਤੇ ਕੀ ਤੱਕਦਾ ਕਿ ਹਨੇਰਾ ਸ਼ੁਰੂ ਹੋ ਗਿਆ, ਹਨੇਰਾ ਪੈ ਗਿਆ। ਉੱਠਿਆ ਤੇ ਸਰੀਰ ਹੈ ਜਿਹੜਾ ਉਹ ਬਹੁਤ ਥੱਕਿਆ ਪਿਆ ਸੀ, ਤਾਂ ਸੋਚਦਾ ਹੈ ਕਿ ਹੁਣ ਜਾਵਾਂ ਤੇ ਜਾਵਾਂ ਵੀ ਕਿੱਧਰ ਨੂੰ, ਕੁਝ ਨਹੀਂ ਪਤਾ ਮੈਂ ਕਿੱਧਰੋਂ ਆਇਆ ਤੇ ਕਿੱਧਰ ਚੱਲਿਆ। ਕਹਿੰਦੇ ਹੌਲੀ ਹੌਲੀ ਤੁਰਦਿਆਂ ਤੁਰਦਿਆਂ ਰਾਤ ਪੈ ਜਾਂਦੀ ਹੈ ਤੇ ਕਹਿੰਦਾ ਹੈ ਇਹਨੂੰ ਕਿਸੇ ਚਾਨਣ ਦੀ, ਕਿਸੇ ਲੋਅ ਦੀ ਨਜ਼ਰ ਪੈਂਦੀ ਹੈ।
ਕਿਸੇ ਦੀਵੇ ਦਾ ਇਹਨੂੰ ਚਾਨਣ ਨਜ਼ਰ ਆਉਂਦਾ ਹੈ। ਤਾਂ ਕਹਿੰਦੇ ਉਸ ਪਾਸੇ ਨੂੰ ਹੋ ਤੁਰਦਾ ਹੈ। ਜਿਉਂ ਹੀ ਉੱਥੇ ਪਹੁੰਚਦਾ ਹੈ ਤਾਂ ਕੀ ਕਰਦਾ ਹੈ, ਤੱਕਦਾ ਹੈ ਕਿ ਉਹੀ ਬਜ਼ੁਰਗ ਜਿਹਨੂੰ ਇਹਨੇ ਰੋਟੀ ਖਵਾਈ ਸੀ। ਉਹ ਬਜ਼ੁਰਗ ਉੱਥੇ ਤੱਕਦਾ ਜਦੋਂ ਤੇ ਹੈਰਾਨ ਹੋ ਜਾਂਦਾ ਹੈ ਕਿ ਤਾਂ ਉਹੀ ਬਜ਼ੁਰਗ ਹੈ, ਪਰ ਇਹ ਚੁੱਪ ਰਹਿੰਦਾ ਹੈ। ਕੁਝ ਕੁ ਦੇਰ ਬਾਅਦ ਫਿਰ ਕਹਿੰਦਾ ਹੈ ਕਿ ਤੁਸੀਂ ਤਾਂ ਉਹੀ ਨਹੀਂ ਜਿਨ੍ਹਾਂ ਨੂੰ ਬਾਜ਼ਾਰ ਦੇ ਵਿੱਚ ਮੈਂ ਰੋਟੀ ਖਵਾਈ ਸੀ? ਤਾਂ ਉਹ ਕਹਿੰਦੇ ਆ ਕਿ ਹਾਂ। ਕਹਿੰਦਾ ਕਿ ਤੂੰ ਚੁੱਪ ਰਹਿ, ਤੂੰ ਦੱਸ ਤੇਰੇ ਨਾਲ ਕੀ ਹੋਇਆ? ਤਾਂ ਕਹਿੰਦੇ ਸਾਰੀ ਆਪਣੀ ਵਿਥਿਆ ਉਸ ਬਜ਼ੁਰਗ ਨੂੰ ਸੁਣਾਉਂਦਾ ਹੈ। ਕਹਿੰਦੇ ਉਹ ਕਹਿੰਦਾ ਹੈ ਕਿ ਚੱਲ ਕੋਈ ਗੱਲ ਨਹੀਂ। ਉਹ ਇਹਦੇ ਅੱਗੇ ਬਹੁਤ ਸੋਹਣਾ ਖਾਣਾ, ਬੜੇ ਸੋਹਣੇ ਪਕਵਾਨ ਜਿਹੜੇ ਬਜ਼ੁਰਗ ਰੱਖਦਾ ਹੈ। ਜਦ ਇਹਦੇ ਅੱਗੇ ਪਕਵਾਨ ਰੱਖੇ ਜਾਂਦੇ ਆ ਤਾਂ ਹੈਰਾਨ ਹੋ ਜਾਂਦਾ ਹੈ ਕਿ ਉਸ ਵਕਤ ਤਾਂ ਇਹ ਖੁਦ ਮੰਗਦਾ ਸੀ, ਮੰਗਤਾ ਬਣਿਆ ਹੋਇਆ ਸੀ, ਤੇ ਇਹਦੇ ਕੋਲ ਇੰਨੇ ਸੁੰਦਰ ਸੋਹਣੇ ਸੋਹਣੇ ਪਕਵਾਨ ਇਹ ਕਿੱਥੋਂ ਆਏ? ਪੁੱਛ ਲੈਂਦਾ ਹੈ। ਤਾਂ ਉਹ ਕਹਿੰਦਾ ਹੈ ਕਿ ਤੂੰ ਚੁੱਪ ਰਹਿ, ਤੂੰ ਰੋਟੀ ਖਾ, ਆਰਾਮ ਕਰ, ਦਿਨ ਚੜ੍ਹੇਗਾ ਫਿਰ ਆਪਾਂ ਅਗਲੀ ਗੱਲ ਕਰਾਂਗੇ। ਕਹਿੰਦੇ ਚੁੱਪ ਕਰ ਜਾਂਦਾ ਹੈ, ਰੋਟੀ ਟੁੱਕ ਖਾ ਕੇ ਸੌਂ ਜਾਂਦਾ ਹੈ। ਦਿਨ ਚੜ੍ਹਦਾ ਹੈ ਤਾਂ ਕਹਿੰਦੇ ਫਿਰ ਉਹ ਬਜ਼ੁਰਗ ਆਖਦਾ ਹੈ ਕਿ ਤੂੰ ਹੋਰ ਕੱਪੜੇ ਬਦਲ ਲੈ, ਇੱਥੋਂ ਪਾ ਲਾ, ਕਿਉਂਕਿ ਤੇਰੇ ਕੱਪੜੇ ਫਟੇ ਪਏ ਨੇ। ਉਹਦੇ ਜ਼ਖਮਾਂ ਤੇ ਮਲ੍ਹਮ ਪੱਟੀ ਵੀ ਲਾਉਂਦਾ ਬਜ਼ੁਰਗ। ਉਹਨੂੰ ਬਾਹੋਂ ਫੜ ਕੇ ਜੰਗਲ ਵੱਲ ਨੂੰ ਹੋ ਤੁਰਦੇ ਨੇ। ਤੁਰਦਿਆਂ ਤੁਰਦਿਆਂ ਆਖਰਕਾਰ ਕਿਸੇ ਦਰਖਤ ਦੇ ਕੋਲ ਪਹੁੰਚ ਜਾਂਦੇ ਤੇ ਕਹਿੰਦੇ ਉਹ ਬਜ਼ੁਰਗ ਆਖਦਾ ਹੈ ਕਿ ਇਸ ਦਰਖਤ ਦੇ ਥੱਲੇ ਪਟਾਈ ਕਰਨੀ ਸ਼ੁਰੂ ਕਰ, ਖੁਦਾਈ ਕਰ। ਕਹਿੰਦੇ ਨੌਜਵਾਨ ਮਾਂ ਦੇ ਦਿੱਤੇ ਸੰਸਕਾਰ ਬੜੇ ਚੰਗੇ ਸੀਗੇ, ਉਸ ਬਜ਼ੁਰਗ ਦੀ ਗੱਲ ਨੂੰ ਮੰਨਦਾ ਹੈ, ਉੱਥੇ ਦਰਖਤ ਦੇ ਥੱਲੇ ਪਟਾਈ ਸ਼ੁਰੂ ਕਰ ਦਿੰਦਾ ਹੈ। ਜਿਉਂ ਹੀ ਖੁਦਾਈ ਕਰਦਿਆਂ ਕਰਦਿਆਂ ਡੂੰਘਾ ਉੱਥੇ ਟੋਆ ਪੱਟਿਆ ਜਾਂਦਾ ਹੈ ਤਾਂ ਕਹਿੰਦੇ ਉੱਥੇ ਜਿਸ ਚੀਜ਼ ਦੇ ਨਾਲ ਖੁਦਾਈ ਕਰ ਰਿਹਾ, ਉਹਦੇ ਨਾਲ ਕੁਝ ਕਿਸੇ ਚੀਜ਼ ਦੇ ਵੱਜਣ ਦੀ ਆਵਾਜ਼ ਆਉਂਦੀ ਹੈ। ਤਾਂ ਬਜ਼ੁਰਗ ਆਖਦਾ ਹੈ ਕਿ ਬਸ ਇੱਥੋਂ ਧਿਆਨ ਦੇ ਨਾਲ ਟੋਇਆ ਪੱਟੀਂ। ਤਾਂ ਇਹ ਲੜਕਾ ਬੜੇ ਧਿਆਨ ਨਾਲ ਟੋਆ ਪੱਟਦਾ ਤੇ ਕੀ ਉਹਦੇ ਵਿੱਚੋਂ ਇੱਕ, ਜਿਹਨੂੰ ਬਕਸਾ ਕਹਿ ਸਕਦੇ ਹਾਂ ਜਾਂ ਸੰਦੂਕ ਕਹਿ ਸਕਦੇ ਹਾਂ, ਉਹ ਨਿਕਲਦਾ ਹੈ। ਤਾਂ ਬਜ਼ੁਰਗ ਇਹ ਕਹਿੰਦਾ ਹੈ ਕਿ ਬੜੇ ਧਿਆਨ ਨਾਲ ਇਹਨੂੰ ਬਾਹਰ ਕੱਢ ਲੈ ਟੋਏ ਚੋਂ। ਜਿਉਂ ਹੀ ਉਸ ਬਕਸੇ ਨੂੰ ਬਾਹਰ ਕੱਢਿਆ ਜਾਂਦਾ ਹੈ ਤਾਂ ਬਜ਼ੁਰਗ ਉਸ ਬਕਸੇ ਨੂੰ ਖੋਲ੍ਹਦਾ ਹੈ। ਉਹਦੇ ਵਿੱਚ ਬਹੁਤ ਹੀ ਸੋਨੇ ਦੀਆਂ ਮੋਹਰਾਂ, ਹੀਰੇ, ਮੋਤੀ, ਜਵਾਹਰਾਤ, ਬੜਾ ਹੀ ਧਨ ਦੌਲਤ। ਹੈਰਾਨ ਹੋ ਜਾਂਦਾ ਹੈ ਕਿ ਇਸ ਬਜ਼ੁਰਗ ਕੋਲ ਇੰਨਾ ਧਨ ਦੌਲਤ ਇਹ ਕਿੱਥੋਂ ਆਇਆ, ਪਰ ਇਹ ਚੁੱਪ ਰਹਿੰਦਾ ਹੈ। ਕਹਿੰਦੇ ਉਹ ਬਜ਼ੁਰਗ ਆਖਦਾ ਹੈ ਕਿ ਇਸ ਬਕਸੇ ਨੂੰ ਚੁੱਕ ਤੇ ਆਪਾਂ ਵਾਪਸ ਮੇਰੀ ਝੁੱਗੀ ਵੱਲ ਚੱਲੀਏ। ਕਹਿੰਦੇ ਵਾਪਸ ਫਿਰ ਉਸ ਝੁੱਗੀ ਦੇ ਵਿੱਚ ਆਉਂਦੇ ਆ। ਫਿਰ ਇਹ ਪੁੱਛਦਾ ਹੈ ਕਿ ਇਹ ਇੰਨਾ ਪੈਸਾ, ਇੰਨਾ ਧਨ ਦੌਲਤ ਤੁਹਾਡੇ ਕੋਲ ਕਿੱਥੋਂ ਆਇਆ? ਤਾਂ ਉਹ ਆਖਣ ਲੱਗਦਾ ਹੈ ਕਿ ਪਹਿਲਾਂ ਸਭ ਤੋਂ ਇੱਕ ਹਿੱਸਾ ਇੱਥੇ ਅਲੱਗ ਕੀਤਾ ਜਾਵੇ ਤੇ ਤਿੰਨ ਹਿੱਸੇ ਤੂੰ ਲੈ ਲੈ। ਕਹਿੰਦਾ ਕਿ ਮੈਨੂੰ ਕਿਸੇ ਭਲੇ ਪੁਰਸ਼ ਨੇ ਦਿੱਤੇ ਸੀ। ਉਹਨੇ ਕਿਹਾ ਸੀ ਕਿ ਇਹਦੇ ਨਾਲ ਜਿੰਨੇ ਵੀ ਕਿਸੇ ਦੀ ਮਦਦ ਹੋ ਸਕੇ, ਜਿੰਨਾ ਵੀ ਕਿਸੇ ਦਾ ਭਲਾ ਹੋ ਸਕੇ, ਤੂੰ ਉਹ ਕਰਨਾ ਹੈ। ਜਿੰਨੇ ਪੈਸੇ ਦੀ ਤੈਨੂੰ ਜ਼ਰੂਰਤ ਹੈ, ਓਨਾ ਪੈਸਾ ਤੂੰ ਵਰਤ ਲੈਣਾ ਹੈ ਤੇ ਬਾਕੀ ਪੈਸੇ ਨੂੰ ਤੂੰ ਕਿਸੇ ਹੋਰ ਚੰਗੇ ਬੰਦੇ ਦੇ ਹੱਥਾਂ ਦੇ ਵਿੱਚ ਸੌਂਪ ਦੇਣਾ ਹੈ, ਜਿਹੜਾ ਅਗਾਂਹ ਵੀ ਇਹਦੇ ਨਾਲ ਗਰੀਬਾਂ ਦਾ ਭਲਾ ਕਰ ਸਕੇ, ਕਿਸੇ ਭੁੱਖੇ ਨੂੰ ਰੋਟੀ ਖਵਾ ਸਕੇ। ਆਪਣੀ ਸਾਰੀ ਵਿਥਿਆ ਸੁਣਾਉਂਦਾ ਹੈ। ਤਾਂ ਇਸ ਨੌਜਵਾਨ ਨੇ ਫਿਰ ਕੀ ਕੀਤਾ ਕਿ ਇੱਕ ਹਿੱਸਾ ਜਦੋਂ ਉਸ ਬਜ਼ੁਰਗ ਨੇ ਉਹਦੇ ਵਿੱਚੋਂ ਖਜ਼ਾਨੇ ਦਾ ਕੱਢ ਲਿਆ ਤੇ ਤਿੰਨ ਹਿੱਸੇ ਇਸ ਲੜਕੇ ਨੂੰ ਦੇ ਦਿੱਤੇ ਕਿ ਜਾ, ਤੂੰ ਆਪਣੇ ਘਰ ਵਾਪਸ ਜਾ। ਤਾਂ ਕਹਿੰਦੇ ਲੜਕਾ ਕੀ ਕਰਦਾ ਹੈ ਕਿ ਉਸ ਬਕਸੇ ਨੂੰ ਚੁੱਕਦਾ ਹੈ, ਝੋਲੇ ਦੇ ਵਿੱਚ ਪਾਉਂਦਾ ਹੈ ਤੇ ਸਿੱਧਾ ਉਸੇ ਬਾਜ਼ਾਰ ਦੇ ਵਿੱਚ ਜਾਂਦਾ ਹੈ ਜਿੱਥੇ ਉਸ ਨੂੰ ਜਲੀਲ ਕੀਤਾ ਜਾਂਦਾ ਹੈ। ਤਾਂ ਕਹਿੰਦੇ ਇਹ ਉਸ ਦੁਕਾਨਦਾਰ ਦੇ ਬੂਹੇ ਅੱਗੇ ਜਾ ਕੇ ਹੋਰਨਾਂ ਨੂੰ ਵੀ, ਲੋਕਾਂ ਨੂੰ ਇਕੱਠਿਆਂ ਕਰਦਾ ਹੈ ਤੇ ਕਹਿੰਦਾ ਹੈ ਕਿ ਆਹ ਲੈ 1000 ਰੁਪਈਆ ਤੂੰ ਆਪਣਾ, ਜਿਹੜਾ ਤੂੰ ਮੈਨੂੰ ਦਿੱਤਾ ਸੀ, ਪਰ ਸੱਚ ਕੀ ਹੈ ਇਹ ਉਹ ਰੱਬ ਜਾਣਦਾ ਹੈ, ਜਾਂ ਤੂੰ ਜਾਣੇ ਜਾਂ ਮੈਂ ਜਾਣੇ ਸੱਚਾਈ ਕੀ ਹੈ, ਕਿਉਂਕਿ ਜਿੰਨੇ ਪੈਸੇ ਤੇਰੇ ਹੈਗੇ ਨੇ ਉਹ ਤਾਂ ਹੈਗੇ ਨੇ, ਜਿਹੜੇ ਬਾਕੀਆਂ ਦਾ ਹਿਸਾਬ ਕਿਤਾਬ ਇਹ ਪਰਮਾਤਮਾ ਖੁਦ ਆਪ ਕਰ ਲਵੇਗਾ। ਕਹਿੰਦੇ ਉਹ ਦੁਕਾਨਦਾਰ ਜਿਹੜਾ ਉਹ 1000 ਰੁਪਏ ਨੂੰ ਰੱਖ ਲੈਂਦਾ ਹੈ। ਤਾਂ ਵਾਪਸ ਲੜਕਾ ਇਸ ਸੰਦੂਕ ਨੂੰ ਲੈ ਕੇ ਆਪਣੇ ਘਰ ਆਉਂਦਾ ਹੈ। ਘਰ ਆ ਕੇ ਉਸ ਖਜ਼ਾਨੇ ਵਿੱਚੋਂ ਕੋਈ ਮੁੱਠੀ ਭਰ ਸੋਨੇ ਦੇ ਸਿੱਕੇ ਕੱਢਦਾ ਹੈ, ਉਹਨੂੰ ਬਾਜ਼ਾਰ ਦੇ ਵਿੱਚ ਵੇਚਦਾ ਹੈ। ਵੇਚ ਕੇ ਇੱਕ ਦੁਕਾਨ ਹੈ ਜਿਹੜੀ ਉਸੇ ਹੀ ਬਾਜ਼ਾਰ ਦੇ ਵਿੱਚ ਖਰੀਦ ਲੈਂਦਾ ਹੈ। ਦੁਕਾਨ ਖਰੀਦ ਕੇ ਉਹ ਦੁਕਾਨ ਹੈ ਜਿਹੜੀ ਇਹ ਰਾਸ਼ਨ ਦੀ ਬਣਾਉਂਦਾ ਹੈ ਕਿ ਜਿੱਥੋਂ ਗਰੀਬਾਂ ਨੂੰ ਫ੍ਰੀ ਰਾਸ਼ਨ ਪਾਣੀ ਦਿੱਤਾ ਜਾ ਸਕੇ। ਤਾਂ ਫਿਰ ਕੀ ਹੁੰਦਾ ਹੈ, ਇਹਦੀ ਜਿਹੜੀ ਦੁਕਾਨ ਹੈ ਬੜੀ ਸੋਹਣੀ ਚੱਲਣ ਲੱਗ ਜਾਂਦੀ। ਬਾਕੀ ਦਾ ਖਜ਼ਾਨਾ ਜਿਹੜਾ ਆਪਣੇ ਘਰ ਦੇ ਵਿੱਚ ਆਪਣੀ ਝੁੱਗੀ ਦੇ ਵਿੱਚ ਟੋਆ ਪੱਟ ਕੇ ਦੱਬ ਦਿੰਦਾ ਹੈ। ਸਮਾਂ ਗੁਜ਼ਰਦਾ ਜਾਂਦਾ, ਇਹਦੀ ਦੁਕਾਨ ਜਿਹੜੀ ਸਿਖਰਾਂ ਤੇ ਚੱਲਦੀ ਹੈ, ਇਹਦਾ ਵਪਾਰ ਜਿਹੜਾ ਹੋਰਨਾਂ ਸ਼ਹਿਰਾਂ ਦੇ ਵਿੱਚ ਵੀ ਬਹੁਤ ਸੋਹਣਾ ਚੱਲਣ ਲੱਗ ਜਾਂਦਾ ਹੈ। ਬਹੁਤ ਹੀ ਸੋਹਣਾ ਇਹਦਾ ਕੰਮਕਾਜ ਚੱਲਦਾ ਹੈ। ਤੇ ਦੂਜੇ ਪਾਸੇ ਜਿਸ ਬੰਦੇ ਨੇ ਇਹਦੇ ਨਾਲ ਧੋਖਾ ਕੀਤਾ ਹੁੰਦਾ, ਠੱਗੀ ਮਾਰੀ ਹੁੰਦੀ, ਉਸ ਬੰਦੇ ਦੀ ਦੁਕਾਨ ਜਿਹੜੀ ਬਿਲਕੁਲ ਬੰਦ ਹੋਣ ਦੀ ਤਾਦਾਦ ਵਿੱਚ ਹੁੰਦੀ ਹੈ। ਇਹ ਨੌਜਵਾਨ ਲੜਕਾ ਕੀ ਕਰਦਾ ਹੈ ਕਿ ਗਰੀਬਾਂ ਨੂੰ, ਭੁੱਖਿਆਂ ਪਿਆਸਿਆਂ ਨੂੰ ਫ੍ਰੀ ਅੰਨਦਾਨ ਹੈ ਜਿਹੜਾ ਉਹ ਦਿੰਦਾ ਹੈ ਤੇ ਜਿਹੜੀ ਇਹਦੀ ਕਮਾਈ ਹੁੰਦੀ ਉਹਦੇ ਵਿੱਚੋਂ ਵੀ ਬਹੁਤਾ ਪੈਸਾ ਹੈ ਜਿਹੜਾ ਇਹ ਗਰੀਬਾਂ ਦੀ ਮਦਦ ਦੇ ਵਿੱਚ ਲੰਘਾਉਂਦਾ ਹੈ। ਤਾਂ ਫਿਰ ਉੱਥੇ ਉਸ ਵਕਤ ਜਦੋਂ ਇਹ ਉਸ ਧਨ ਨੂੰ ਆਪਣੇ ਘਰ ਵਿੱਚ ਦੱਬਿਆ ਹੁੰਦਾ, ਸੋਚਦਾ ਹੈ ਕਿ ਕਿਉਂ ਨਾ ਹੁਣ ਮੈਨੂੰ ਤਾਂ ਹੁਣ ਇਸ ਧਨ ਦੀ ਹੋਰ ਜ਼ਰੂਰਤ ਨਹੀਂ ਹੈਗੀ, ਕਿਉਂ ਨਾ ਹੁਣ ਇਸ ਪੈਸੇ ਨੂੰ ਮੈਂ ਖੇਤਾਂ ਦੇ ਵਿੱਚ ਜਾਂ ਜੰਗਲ ਦੇ ਵਿੱਚ ਜਾ ਕੇ ਦੱਬ ਆਵਾਂ। ਤਾਂ ਫਿਰ ਇਹ ਉਸੇ ਤਰ੍ਹਾਂ ਕੀ ਕਰਦਾ ਹੈ ਕਿ ਉਸ ਪੈਸੇ ਨੂੰ, ਉਸ ਬਕਸੇ ਨੂੰ ਠੀਕ ਉਸੇ ਤਰ੍ਹਾਂ ਜੰਗਲ ਦੇ ਵਿੱਚ ਦੱਬ ਆਉਂਦਾ ਹੈ ਜਿਵੇਂ ਉਸ ਬਜ਼ੁਰਗ ਨੇ ਦੱਬਿਆ ਹੋਇਆ ਸੀ। ਉਹਨੇ ਇਹਨੂੰ ਕੱਢ ਕੇ ਦਿੱਤਾ ਸੀ, ਕਿਉਂਕਿ ਉਹਨੇ ਇਸ ਨੂੰ ਖਜ਼ਾਨਾ ਫੜਾਉਂਦੇ ਵਕਤ ਕਿਹਾ ਸੀ ਕਿ ਜਿਸ ਨੇ ਮੈਨੂੰ ਇਹ ਖਜ਼ਾਨਾ ਦਿੱਤਾ ਸੀ, ਉਹਨੇ ਮੈਨੂੰ ਵੀ ਇਹ ਕਿਹਾ ਸੀ ਕਿਸੇ ਭਲੇ ਪੁਰਸ਼ ਦੇ ਹੱਥ ਇਸ ਨੂੰ ਦੇਣਾ ਹੈ। ਸੋ ਇਸੇ ਕਰਕੇ ਹੀ ਮੈਂ ਉਸ ਦਿਨ ਕੋਈ ਮੈਂ ਭੁੱਖਾ ਪਿਆਸਾ ਨਹੀਂ ਸੀ, ਮੈਂ ਸਿਰਫ ਇਸ ਪੈਸੇ ਨੂੰ, ਇਸ ਧਨ ਦੌਲਤ ਨੂੰ ਕਿਸੇ ਚੰਗੇ ਹੱਥਾਂ ਦੇ ਵਿੱਚ ਸੌਂਪਣਾ ਚਾਹੁੰਦਾ ਸੀ। ਉਹਦੇ ਲਈ ਮੈਂ ਇੱਕ ਭੁੱਖਾ ਤੇ ਲਾਚਾਰ ਬੰਦਾ ਇੱਕ ਮੰਗਤੇ ਦੀ ਤਰ੍ਹਾਂ ਬਣ ਕੇ ਬਾਜ਼ਾਰ ਵਿੱਚ ਬੈਠ ਗਿਆ ਸੀ, ਕੋਈ ਇਹੋ ਜਿਹਾ ਬੰਦਾ ਮੈਨੂੰ ਮਿਲੇ ਕਿ ਜਿਹਨੂੰ ਕੋਈ ਸਬਰ ਸੰਤੋਖੀ ਹੋਵੇ, ਜਿਹਨੂੰ ਮੈਂ ਧਨ ਦੌਲਤ ਸੌਂਪ ਸਕਾਂ। ਸੋ ਇਹ ਚੀਜ਼ ਮੈਨੂੰ ਤੇਰੇ ਵਿੱਚੋਂ ਨਜ਼ਰ ਆਈ ਕਿ ਤੂੰ ਖੁਦ ਭੁੱਖਿਆਂ ਰਹਿ ਕੇ ਮੇਰਾ ਢਿੱਡ ਭਰਿਆ ਤੇ ਮੈਂ ਸੋਚਿਆ ਤੇਰੇ ਤੋਂ ਵਧੀਆ ਕੋਈ ਬੰਦਾ ਨਹੀਂ ਹੋਊਗਾ, ਇਸ ਕਰਕੇ ਧਨ ਦੌਲਤ ਮੈਂ ਤੈਨੂੰ ਸੌਂਪ ਦਿੱਤਾ ਸੀ। ਤੇ ਇਹੀ ਧਨ ਦੌਲਤ ਹੁਣ ਤੂੰ ਵੀ ਇਸੇ ਤਰ੍ਹਾਂ ਹੀ ਕਿਸੇ ਭਲੇ ਪੁਰਸ਼ ਦੇ ਹੱਥਾਂ ਵਿੱਚ ਦੇਣਾ ਹੈ ਕਿ ਜੋ ਗਰੀਬਾਂ ਦੇ ਵਿੱਚ ਇਸ ਧਨ ਦੌਲਤ ਨੂੰ ਵੰਡ ਸਕੇ ਤੇ ਬਾਕੀ ਬਚੇ ਹੋਏ ਨੂੰ ਫਿਰ ਦੱਬ ਦੇਵੇ।
ਬਸ ਉਸੇ ਸੋਚ ਨਾਲ ਇਹ ਕੀ ਕਰਦਾ ਹੈ ਕਿ ਉਸ ਸੰਦੂਕ ਨੂੰ, ਉਸ ਬਕਸੇ ਨੂੰ ਦਰਖਤ ਦੇ ਥੱਲੇ ਦੱਬ ਦਿੰਦਾ ਹੈ ਜੰਗਲ ਦੇ ਵਿੱਚ ਜਾ ਕੇ। ਤੇ ਆਪ ਫਿਰ ਉਸੇ ਤਰ੍ਹਾਂ ਇੱਕ ਪੁਰਾਣੀ ਹਾਲਾਤ ਦੇ ਕੱਪੜੇ ਪਾ ਕੇ ਤੇ ਬਾਜ਼ਾਰ ਦੇ ਵਿੱਚ ਤੱਪੜੀ ਵਿਛਾ ਕੇ, ਬੋਰੀ ਵਿਛਾ ਕੇ ਬੈਠ ਜਾਂਦਾ ਹੈ ਕਿ ਹੁਣ ਕੋਈ ਸਬਰ ਸੰਤੋਖੀ ਬੰਦਾ ਮੈਨੂੰ ਮਿਲੇ ਜਿਹਨੂੰ ਇਹ ਜਿਹੜੀ ਧਨ ਦੌਲਤ ਹੈ ਇਹ ਮੈਂ ਦੇ ਦਿਆਂ, ਕਿਉਂਕਿ ਮੈਨੂੰ ਤਾਂ ਹੋਰ ਜ਼ਰੂਰਤ ਨਹੀਂ, ਮੇਰਾ ਕਾਰੋਬਾਰ ਸੋਹਣਾ ਚੱਲ ਰਿਹਾ ਹੈ। ਕਿਉਂਕਿ ਸਬਰ ਸੰਤੋਖੀ ਬੰਦੇ ਨੂੰ ਇਹ ਪੈਸੇ ਜਿਹੜੇ ਅੱਗੇ ਸੌਂਪਣੇ ਸੀ। ਤਾਂ ਕਹਿੰਦੇ ਕਿ ਫਿਰ ਖੁਦ ਆਪ ਬਾਜ਼ਾਰ ਦੇ ਵਿੱਚ ਬੈਠ ਜਾਂਦਾ ਹੈ ਤੇ ਵੇਟ ਕਰਦਾ ਹੈ, ਇੰਤਜ਼ਾਰ ਕਰਦਾ ਹੈ ਕਿ ਕੋਈ ਇਹੋ ਜਿਹਾ ਬੰਦਾ ਮਿਲੇ ਕਿ ਜਿਹੜਾ ਸਬਰ ਸੰਤੋਖੀ ਹੋਵੇ, ਇਹ ਪੈਸਾ ਧੇਲਾ ਜਿਹੜਾ ਉਹਦੇ ਹੱਥ ਸੌਂਪਿਆ ਜਾਵੇ। ਸੋ ਇਸ ਕਹਾਣੀ ਤੋਂ ਆਪਾਂ ਨੂੰ ਵੀ ਸਿੱਖਿਆ ਸੇਧ ਇਹੀ ਮਿਲਦੀ ਹੈ ਕਿ ਕਿਸੇ ਦੇ ਨਾਲ ਬੁਰਾ ਨਹੀਂ ਕਰਨਾ, ਕਿਉਂਕਿ ਉਸ ਦੁਕਾਨਦਾਰ ਨੇ ਇਹਦੇ ਨਾਲ ਬੁਰਾ ਕੀਤਾ ਤਾਂ ਉਹਦੀ ਦੁਕਾਨ ਜਿਹੜੀ ਬਿਲਕੁਲ ਖਤਮ ਹੋ ਗਈ। ਉਹ ਬੇਸ਼ੱਕ ਇਹਦੇ ਕੋਲੋਂ ਮਾਫੀ ਮੰਗਣ ਦੇ ਲਈ ਆਉਂਦਾ ਵੀ, ਇਹ ਉਸ ਨੂੰ ਮਾਫ ਵੀ ਕਰ ਦਿੰਦਾ, ਉਹ ਪੈਸੇ ਵੀ ਉਹਨੂੰ ਵਾਪਸ ਕਰਦਾ, ਪੈਸੇ ਵੀ ਨਹੀਂ ਲੈਂਦਾ ਗਾ। ਪਰ ਉਹਨੇ ਬੁਰਾ ਕਰਮ ਕੀਤਾ ਤੇ ਉਹਦਾ ਫਲ ਜਿਹੜਾ ਉਹਨੂੰ ਬੁਰਾ ਮਿਲਿਆ। ਸੋ ਇਹਨੇ ਭਲਾ ਕੰਮ ਕੀਤਾ, ਸਬਰ ਸੰਤੋਖ ਦੇ ਵਿੱਚ ਰਹਿ ਕੇ, ਚੰਗੇ ਸੰਸਕਾਰਾਂ ਦਾ ਇਹ ਧਾਰਨੀ ਸੀ ਤੇ ਇਹਨੇ ਖੁਦ ਭੁੱਖਿਆਂ ਰਹਿ ਕੇ ਉਸ ਭੁੱਖੇ ਪਿਆਸੇ ਨੂੰ ਰੋਟੀ ਖਵਾਈ, ਤਾਂ ਉਹਦਾ ਫਲ ਹੈ ਜਿਹੜਾ ਇਹਨੂੰ ਮਿਲਦਾ ਹੈ ਕਿ ਇਹਦਾ ਸੋਹਣਾ ਕਾਰੋਬਾਰ ਵੀ ਚੱਲਦਾ ਹੈ, ਘਰ ਵੀ ਸੋਹਣਾ ਬਣ ਜਾਂਦਾ ਹੈ ਤੇ ਅੱਗੇ ਇਹ ਹੋਰਨਾਂ ਦੀ ਮਦਦ ਕਰਦਾ ਹੈ, ਗਰੀਬਾਂ ਨੂੰ, ਭੁੱਖਿਆਂ ਪਿਆਸਿਆਂ ਨੂੰ ਰੋਟੀ ਟੁੱਕ ਖਵਾਉਂਦਾ ਹੈ, ਫ੍ਰੀ ਰਾਸ਼ਨ ਦਿੰਦਾ ਹੈ। ਸੋ ਇਸ ਕਹਾਣੀ ਤੋਂ ਸਿੱਖਿਆ ਸੇਧ ਸਾਨੂੰ ਵੀ ਇਹੀ ਮਿਲਦੀ ਕਿ ਜੇਕਰ ਤੁਹਾਡੇ ਬੂਹੇ ਤੇ ਕੋਈ ਰੋਟੀ ਮੰਗਦਾ ਹੈ ਤੇ ਉਹਨੂੰ ਜ਼ਰੂਰ ਦੇ ਦਿਆ ਕਰੋ। ਕੋਈ ਰਾਹ ਜਾਂਦਿਆਂ ਰਸਤੇ ਦੇ ਵਿੱਚ ਕਿਧਰੇ ਤੁਹਾਨੂੰ ਕਿਸੇ ਦੀ ਮਦਦ ਕਰਨ ਦਾ, ਕਿਸੇ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਤੇ ਜ਼ਰੂਰ ਕਰਿਆ ਕਰੋ। ਉਹਦਾ ਜਿਹੜਾ ਫਲ ਹੈ ਪਰਮਾਤਮਾ ਤੁਹਾਨੂੰ ਕਈ ਵਾਰ ਉਸੇ ਵਕਤ ਹੀ ਦੇ ਦਿੰਦਾ ਹੈ ਤੇ ਨਹੀਂ ਤਾਂ ਥੋੜ੍ਹੀ ਦੇਰ ਬਾਅਦ ਉਹਦਾ ਫਲ ਹੈ ਜਿਹੜਾ ਤੁਹਾਨੂੰ ਜ਼ਰੂਰ ਮਿਲਦਾ ਹੈ। ਤੇ ਮਿਲਦਾ ਕੀ ਹੈ, 100 ਨਹੀਂ, 1000 ਨਹੀਂ, ਲੱਖਾਂ ਕਰੋੜਾਂ ਗੁਣਾ ਹੋ ਕੇ ਕਈ ਵਾਰ ਤੁਹਾਨੂੰ ਉਹਦਾ ਫਲ ਹੈ ਜਿਹੜਾ ਮਿਲਦਾ, ਕਿਉਂਕਿ ਜਿਹੜੀ ਦੁਆ ਹੈ ਨਾ ਉਸੇ ਵਕਤ ਹੀ ਲੱਗ ਜਾਂਦੀ ਹੈ। ਗਰੀਬ ਬੰਦਾ ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਦੇ ਜਾਂਦਾ ਹੈ ਜਦੋਂ ਅਸੀਂ ਉਸ ਭੁੱਖੇ ਨੂੰ, ਪਿਆਸੇ ਨੂੰ ਰੋਟੀ ਟੁੱਕ ਖਵਾ ਦਿੰਦੇ ਹਾਂ ਜਾਂ ਉਹਦੀ ਮਦਦ ਕਰ ਦਿੰਦੇ ਹਾਂ। ਸੋ ਇਸ ਵਾਸਤੇ ਜਿੱਥੇ ਵੀ ਤੁਹਾਨੂੰ ਸਮਾਂ ਲੱਗੇ, ਮੌਕਾ ਮਿਲੇ, ਤੁਸੀਂ ਜਿਹੜੀ ਮਦਦ ਹੈ ਗਰੀਬ ਬੰਦੇ ਦੀ ਜ਼ਰੂਰ ਕਰਨੀ ਹੈ। ਜਿੰਦੀ ਵੀ ਮਦਦ ਕਰ ਸਕੋ ਮਦਦ ਕਰੋ, ਰੋਟੀ ਖਵਾ ਸਕਦੇ ਹੋ ਰੋਟੀ ਖਵਾਓ ਤੇ ਪਰਮਾਤਮਾ ਉਹਦਾ ਫਲ ਹੈ ਜਿਹੜਾ ਤੁਹਾਨੂੰ ਜ਼ਰੂਰ ਦੇਵੇਗਾ। ਸੋ ਇਸੇ ਦੇ ਨਾਲ ਹੀ ਸਾਡੀ ਅੱਜ ਦੀ ਕਹਾਣੀ ਕਿ ਇੱਕ ਰੋਟੀ ਵੀ ਬੰਦੇ ਦੀ ਕਿਸਮਤ ਨੂੰ ਜ਼ਰੂਰ ਬਦਲ ਦਿੰਦੀ। ਖਵਾਈ ਤਾਂ ਇੱਕ ਰੋਟੀ ਸੀ ਤੇ ਉਹਦਾ ਫਲ ਪਤਾ ਨਹੀਂ ਕਿੰਨੇ ਗੁਣਾ ਉਸ ਨੂੰ ਹੋ ਕੇ ਮਿਲਿਆ। ਸੋ ਇਸੇ ਦੇ ਨਾਲ ਹੀ ਸਾਡੀ ਅੱਜ ਦੀ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਆਪਾਂ ਫਿਰ ਤੋਂ ਤੁਹਾਡੇ ਨਾਲ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।